wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਮਾਨ ਸਰਕਾਰ ਦੇ ਵੱਲੋਂ ਇੱਕ ਹੈਲਪਲਾਈਨ ਨੰਬਰ ਜਿਹੜਾ ਕਿ ਜਾਰੀ ਕੀਤਾ ਗਿਆ। ਜਿਵੇਂ ਦੱਸ ਦਿੰਦੇ ਹਾਂ ਕਿ ਹੜ੍ਹਾਂ ਦੇ ਦੌਰਾਨ ਰਾਹਤ ਕਾਰਜਾਂ ਨੂੰ ਜਿਹੜਾ ਕਿ ਯਕੀਨੀ ਬਣਾਉਣ ਦੇ ਲਈ ਇੱਕ ਹੈਲਪਲਾਈਨ ਨੰਬਰ ਜਿਹੜਾ ਕਿ ਮਾਨ ਸਰਕਾਰ ਦੇ ਵੱਲੋਂ, ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜਾ ਕਿ ਜਾਰੀ ਕੀਤਾ ਗਿਆ। ਤੇ ਉਧਰ ਹੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲੈਣ ਦੇ ਲਈ ਉਹ ਪਠਾਨਕੋਟ ਪਹੁੰਚੇ ਨੇ, ਜਿੱਥੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਿੰਦੇ ਹਾਂ ਕਿ ਹੜ੍ਹਾਂ ਦੇ ਦੌਰਾਨ ਰਾਹਤ ਪ੍ਰਬੰਧਾਂ ਨੂੰ ਵੀ ਯਕੀਨੀ ਬਣਾਉਣ ਦੇ ਲਈ ਮਾਨ ਸਰਕਾਰ ਦੇ ਵੱਲੋਂ ਸੂਬਾ ਪੱਧਰੀ ਹੈਲਪਲਾਈਨ ਨੰਬਰ ਜਿਹੜਾ ਕਿ ਜਾਰੀ ਕੀਤਾ ਗਿਆ, ਜੋ ਕਿ ਕੁਝ ਇਸ ਤਰ੍ਹਾਂ ਦੱਸ ਦਿੰਦੇ ਹਾਂ ਕਿ 0181 2240064, ਇਹ ਜਿਹੜਾ ਕਿ ਨੰਬਰ ਜਾਰੀ ਕੀਤਾ ਗਿਆ। ਤੇ ਜਲੰਧਰ ਵਿਖੇ ਸਥਾਪਿਤ ਕੀਤਾ ਸੂਬਾ ਪੱਧਰੀ ਹੜ੍ਹ ਕੰਟਰੋਲ ਰੂਮ ਦਾ ਹੜ੍ਹ ਕੰਟਰੋਲ ਰੂਮ ਇਹ ਜਿਹੜਾ ਕਿ ਜਲੰਧਰ ਦੇ ਵਿੱਚ ਸਥਾਪਿਤ ਕੀਤਾ ਗਿਆ ਤੇ ਇਸ ਦਾ ਇੰਚਾਰਜ aman arora, ਜੋ ਕਿ ਆਮ ਆਮ ਆਦਮੀ ਪ੍ਰਧਾਨ ਨੇ, ਉਹਨਾਂ ਨੂੰ ਜਿਹੜਾ ਕਿ ਬਣਾਇਆ ਗਿਆ। ਤੇ ਇਸ ਦੇ ਨਾਲ ਹੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਠਾਨਕੋਟ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੁਝ ਗੱਲਾਂ ਵੀ ਸਾਹਮਣੇ ਰੱਖੀਆਂ ਗਈਆਂ ਨੇ। ਤੇ ਉਧਰ ਹੀ ਸਿੱਟ ਜਿਹੜੀ ਕਿ ਨਾਭਾ ਜੇਲ੍ਹ ਪਹੁੰਚਦੀ ਹੈ, ਜਿੱਥੇ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ, ਜੋ ਕਿ ਅਕਾਲੀ ਆਗੂ ਨੇ, ਉਹ ਨਾਭਾ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਨੇ, ਉਹਨਾਂ ਤੋਂ ਜਿਹੜੇ ਕਿ ਪੁੱਛਗਿੱਛ ਕੀਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਪਟਿਆਲਾ ਦੀ ਨਾਭਾ ਜੇਲ੍ਹ 'ਚ ਬੰਦ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨਾਲ ਜੁੜੀ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਜੀਠੀਆ ਤੋਂ ਪੁੱਛਗਿੱਛ ਕਰਨ ਦੇ ਲਈ ਬੀਤੇ ਕੱਲ੍ਹ ਸਿੱਟ ਦੀ ਟੀਮ ਨਾਭਾ ਦੀ ਨਵੀਂ ਜੇਲ੍ਹ ਪਹੁੰਚੀ ਸੀ। ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨ ਲਈ ਸਿੱਟ ਮੁਖੀ ਪਟਿਆਲਾ ਦੇ ਐਸਐਸਪੀ ਅਤੇ ਐਸਪੀ ਪੁੱਜੇ ਸਨ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਬਿਕਰਮ ਮਜੀਠੀਆ ਤੋਂ ਸਿੱਟ ਦੀ ਟੀਮ ਨੇ ਕਰੀਬ 2.5 ਘੰਟੇ ਤੱਕ ਸਵਾਲ ਜਵਾਬ ਕੀਤੇ ਤੇ ਇਸ ਦੌਰਾਨ ਉਹਨਾਂ ਕੋਲੋਂ ਲੈਂਡ ਮਿਸਿੰਗ ਰਿਕਾਰਡ ਨੂੰ ਲੈ ਕੇ ਜਾਣਕਾਰੀ ਮੰਗੀ ਗਈ। ਬਿਕਰਮ ਮਜੀਠੀਆ ਨੂੰ ਬੀਤੀ 25 ਜੂਨ ਨੂੰ ਅੰਮ੍ਰਿਤਸਰ ਰਿਹਾਇਸ਼ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੀ ਜਿਹੜੀ ਕਿ ਜ਼ੈਡ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਕੇਂਦਰ ਸਰਕਾਰ ਨੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਦਿੱਤੀ ਗਈ ਜ਼ੈਡ ਸ਼੍ਰੇਣੀ ਦੀ ਸੀਆਰਪੀਐਫ ਸੁਰੱਖਿਆ ਵਾਪਸ ਲੈ ਲਈ ਹੈ। ਜੀ ਹਾਂ, ਕੁਝ ਦਿਨ ਪਹਿਲਾਂ ਸੀਐਮ ਰੇਖਾ ਗੁਪਤਾ ਤੇ ਹੋਏ ਅਚਾਨਕ ਹਮਲੇ ਕਾਰਨ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਸੀ। ਹੁਣ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਇੱਕ ਵਾਰ ਫਿਰ ਦਿੱਲੀ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। ਦੱਸ ਦਈਏ ਕਿ ਬੀਤੀ 20 ਅਗਸਤ ਨੂੰ ਸਵੇਰ ਨੂੰ ਜਦੋਂ 51 ਸਾਲਾ ਮੁੱਖ ਮੰਤਰੀ ਰੇਖਾ ਗੁਪਤਾ ਸਿਵਲ ਲਾਈਨਜ਼ ਇਲਾਕੇ ਵਿੱਚ ਜਨਤਕ ਸੁਣਵਾਈ ਕਰ ਰਹੀ ਸੀ, ਤਾਂ ਅਚਾਨਕ ਇੱਕ ਵਿਅਕਤੀ ਨੇ ਉਹਨਾਂ ਤੇ ਜਿਹੜਾ ਕਿ ਹਮਲਾ ਕਰ ਦਿੱਤਾ ਸੀ। ਸ਼ਿਕਾਇਤਕਰਤਾ ਵਜੋਂ ਪੁੱਜੇ ਰਾਜੇਸ਼ ਨੇ ਮੁੱਖ ਮੰਤਰੀ ਨੂੰ ਕਾਗਜ਼ ਦਿੰਦੇ ਸਮੇਂ ਉਹਨਾਂ ਦਾ ਹੱਥ ਖਿੱਚ ਲਿਆ ਸੀ। ਹਮਲੇ ਵਿੱਚ ਰੇਖਾ ਦੇ ਹੱਥਾਂ, ਮੋਢਿਆਂ ਅਤੇ ਸਿਰ ਤੇ ਸੱਟਾਂ ਲੱਗੀਆਂ ਹਨ। ਇਸ ਤੋਂ ਅਗਲੇ ਦਿਨ ਹੀ ਕੇਂਦਰੀ ਗ੍ਰਹਿ ਮੰਤਰਾਲੇ ਨੇ ਕੇਂਦਰੀ ਰਿਜ਼ਰਵ ਪੁਲਿਸ ਫੋਰਸ ਦੀ ਵੀਆਈਪੀ ਸੁਰੱਖਿਆ ਇਕਾਈ ਨੂੰ ਕੇਂਦਰ ਸਰਕਾਰ ਦੇ ਜ਼ੈਡ ਸ਼੍ਰੇਣੀ ਸੁਰੱਖਿਆ ਪ੍ਰੋਟੋਕੋਲ ਦੇ ਤਹਿਤ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਸੁਰੱਖਿਆ ਪ੍ਰਦਾਨ ਕਰਨ ਦਾ ਨਿਰਦੇਸ਼ ਦਿੱਤਾ ਸੀ। ਪਰ ਹੁਣ ਦਿੱਲੀ ਮੁੱਖ ਮੰਤਰੀ ਗੁਪਤਾ ਨੂੰ ਦਿੱਤੀ ਜਾ ਰਹੀ ਸੀਆਰਪੀਐਫ ਸੁਰੱਖਿਆ ਵਾਪਸ ਲੈ ਲਈ ਗਈ ਹੈ ਅਤੇ ਹੁਣ ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਦਿੱਲੀ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। ਇਸ ਫੈਸਲੇ ਨੂੰ ਵਾਪਸ ਕਿਉਂ ਲਿਆ ਗਿਆ, ਇਸ ਬਾਰੇ ਜਾਣਕਾਰੀ ਦਾ ਖੁਲਾਸਾ ਨਹੀਂ ਕੀਤਾ ਗਿਆ। ਤੇ ਉਧਰ ਹੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਮੋਹਾਲੀ ਪਹੁੰਚੇ ਨੇ, ਜਿੱਥੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਉੱਥੇ ਉਹਨਾਂ ਦੇ ਵੱਲੋਂ ਕੁਝ ਗੱਲਾਂ ਜਿਹੜੇ ਕਿ ਮੀਡੀਆ ਸਾਹਮਣੇ ਵੀ ਰੱਖੀਆਂ ਗਈਆਂ ਨੇ। ਰਾਈਜ਼ਿੰਗ Punjab ਸੰਮੇਲਨ ਦੌਰਾਨ ਕੈਬਨਿਟ ਮੰਤਰੀ ਸੰਜੀਵ ਅਰੋੜਾ ਮੋਹਾਲੀ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਉੱਥੇ ਸ਼ਮੂਲੀਅਤ ਕੀਤੀ ਗਈ ਤੇ ਕੁਝ ਗੱਲਾਂ ਵੀ ਕੀਤੀਆਂ ਗਈਆਂ।
ਅਸੀਂ ਇੱਕ ਸਿਲਸਿਲਾ ਚਾਲੂ ਕੀਤਾ ਪਿਛਲੇ ਟਿਊਜ਼ਡੇ ਤੋਂ, Rising Punjab Solutions to Suggestions to Solutions, ਸਲਾਹ ਤੋਂ ਹੱਲ ਤੱਕ। ਔਰ ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ, ਪਹਿਲਾਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਉਸ ਤੋਂ ਬਾਅਦ ਲੁਧਿਆਣਾ, ਹੁਣ ਮੋਹਾਲੀ। ਇਸ ਕੜੀ ਵਿੱਚ ਇੱਕ ਹੋਰ ਹੈ ਬਠਿੰਡੇ, ਉਹਦੇ ਨਾਲ ਪੂਰਾ Punjab ਕਵਰ ਹੋ ਜਾਏਗਾ, ਕਿਉਂਕਿ ਜਿੱਥੇ ਵੀ ਅਸੀਂ ਕਰਦੇ ਹਾਂ, ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਹੈ, ਉੱਥੇ ਦੇ ਇੰਡਸਟਰੀਲਿਸਟਾਂ ਨੂੰ ਵੀ ਬੁਲਾ ਲੈਂਦੇ ਹਾਂ। ਆਲਰੇਡੀ ਤੁਹਾਨੂੰ ਪਤਾ ਅਸੀਂ ਇੱਕ ਉਪਰਾਲਾ ਕੀਤਾ ਹੋਇਆ ਜਿਹਦੇ 'ਚ ਸੈਕਟੋਰਲ ਕਮੇਟੀਜ਼ ਬਣਾਈਆਂ, 24 ਸੈਕਟੋਰਲ ਕਮੇਟੀਜ਼ ਬਣਾਈਆਂ, ਉਹਨਾਂ ਦੀਆਂ ਮੀਟਿੰਗਸ ਵੀ ਚਾਲੂ ਹੋ ਗਈਆਂ ਔਰ ਹਰ ਕਮੇਟੀ ਨੂੰ ADC ਦਿੱਤੇ ਗਏ ਇੱਕ, ਤਾਂ ਕਿ ਮਿੰਟਸ ਵੀ ਟਾਈਮਲੀ ਲਿਖੇ ਜਾਣ। ਔਰ ਜਿਹੜੀ ਰਿਪੋਰਟ ਹੈ, ਅਸੀਂ ਸਾਰੇ ਚੇਅਰਮੈਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ 1 ਅਕਤੂਬਰ ਤੱਕ ਦੇ ਦਿਓ। ਮੇਰੇ ਖਿਆਲ ਕਈ ਕਮੇਟੀਆਂ ਦੀ ਉਸ ਤੋਂ ਪਹਿਲਾਂ ਹੀ ਸਾਨੂੰ ਆ ਜਾਣੀ ਚਾਹੀਦੀ ਹੈ, ਕਿਉਂਕਿ ਅੱਗੇ ਜਦੋਂ ਵੀ ਕਮੇਟੀਆਂ ਬਣਦੀਆਂ ਸੀ, ਕਮੇਟੀਆਂ ਤਾਂ ਬਣ ਜਾਂਦੀਆਂ ਸੀ, ਦੁਬਾਰਾ ਮੀਟਿੰਗਾਂ ਨਹੀਂ ਹੁੰਦੀਆਂ ਸੀ। ਮੈਨੂੰ ਪਿੱਛੇ ਹੀ ਕੋਈ ਆਏ, ਕਹਿੰਦੇ ਜੀ ਸਾਡੀ 2 ਸਾਲ ਪਹਿਲਾਂ ਕਮੇਟੀ ਬਣੀ ਸੀ, ਉਹਦੀ ਕੋਈ ਅੱਜ ਤੱਕ ਮੀਟਿੰਗ ਨਹੀਂ ਹੋਈ। ਸੋ ਐਤਕੀ ਜਿਹੜੀਆਂ ਕਮੇਟੀਆਂ ਬਣੀਆਂ, ਬਕਾਇਦਾ ਨੋਟੀਫਾਈ ਕੀਤੀਆਂ ਗਈਆਂ, ਸੀਐਮ ਸਾਹਿਬ ਨੇ ਨੋਟੀਫਾਈ ਕੀਤੀਆਂ। ਉਹਦਾ ਨੋਟੀਫਿਕੇਸ਼ਨ ਕਰਨ ਦਾ ਰੀਜ਼ਨ ਹੀ ਇਹ ਸੀ ਕਿ ਉਹਦੇ ਵਿੱਚ ਗਵਰਨਮੈਂਟ ਆਫੀਸ਼ੀਅਲਸ ਇਨਵੋਲਵ ਹੋਣ ਨਾਲ ਜਸਟ ਟੂ ਫੈਸਿਲਿਟੇਟ, ਉਹਨਾਂ ਦਾ ਕੋਈ ਇਹ ਰੋਲ ਨਹੀਂ ਜੀ ਕਿ ਇੱਦਾਂ ਕਰੋ ਉੱਦਾਂ, ਉਹ ਸਾਰੇ ਇੰਡਸਟਰੀਲਿਸਟ ਭਰਾਵਾਂ ਨੇ ਕਰਨੀ ਤੇ ਚੇਅਰਮੈਨਾਂ ਨੇ ਆਪਣੇ ਹਿਸਾਬ ਨਾਲ ਕਰਨੀ ਹੈ। ਸਿਰਫ ਫੈਸਿਲਿਟੇਸ਼ਨ ਲਈ ADC, general manager ਤੇ ਸੈਕਟੋਰਲ ਆਫੀਸਰ ਉਹਨਾਂ ਨਾਲ ਲਗਾਏ ਗਏ ਆ।
ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਲਗਾਤਾਰ ਵੱਡੇ ਬਦਲਾਅ ਜਿਹੜੇ ਕਿ ਦਰਜ ਕੀਤੇ ਜਾ ਰਹੇ ਨੇ। ਦੱਸ ਦਿੰਦੇ ਹਾਂ ਕਿ ਬੀਤੇ 2 ਦਿਨਾਂ ਤੋਂ ਲਗਾਤਾਰ ਜਿਹੜਾ ਕਿ ਕੁਝ ਥਾਵਾਂ ਤੇ ਮੀਂਹ ਪੈ ਰਿਹਾ, ਬਿਨਾਂ ਰੁਕੇ ਜਿਹੜਾ ਕਿ ਮੀਂਹ ਪਈ ਜਾ ਰਿਹਾ, ਜਿਸ ਕਾਰਨ ਸਥਿਤੀ ਕਾਫੀ ਜ਼ਿਆਦਾ ਵਿਗੜ ਚੁੱਕੀ ਹੈ ਤੇ ਮੌਸਮ ਵਿਭਾਗ ਦੇ ਵੱਲੋਂ 29 ਅਗਸਤ ਤੱਕ ਜਿਹੜਾ ਕਿ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। Punjab ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਕਾਰਨ ਸੂਬੇ ਦੇ ਦਰਿਆਵਾਂ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਭਾਰੀ ਬਾਰਿਸ਼ ਵਿਚਾਲੇ ਅਗਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। Punjab ਵਿੱਚ ਮੌਸਮ ਵਿਭਾਗ ਨੇ 5 ਦਿਨਾਂ ਦੇ ਲਈ ਰੈੱਡ, ਔਰੇਂਜ ਅਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਰੂਪਨਗਰ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ ਇਹ ਮੌਸਮ ਅਗਲੇ 24 ਘੰਟਿਆਂ ਤੱਕ ਜਾਰੀ ਰਹਿ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਭਵਿੱਖਬਾਣੀ ਦੇ ਮੁਤਾਬਕ ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਰੂਪਨਗਰ, ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਵਿੱਚ ਮੀਂਹ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਮੁਤਾਬਕ 26 ਅਗਸਤ ਨੂੰ ਯਾਨੀ ਕਿ ਅੱਜ ਪੂਰੇ ਸੂਬੇ ਵਿੱਚ ਭਾਰੀ ਬਾਰਿਸ਼ ਦਾ ਯੈਲੋ ਅਲਰਟ ਜਿਹੜਾ ਕਿ ਜਾਰੀ ਰਹੇਗਾ। 27 ਅਗਸਤ ਨੂੰ ਸਿਰਫ ਗੁਰਦਾਸਪੁਰ ਅਤੇ ਪਠਾਨਕੋਟ ਦੇ ਵਿੱਚ ਬਾਰਿਸ਼ ਦੇ ਆਸਾਰ ਦਿਖਾਈ ਗਏ ਨੇ ਤੇ ਜਦਕਿ ਬਾਕੀ ਹਿੱਸਿਆਂ ਵਿੱਚ ਮੌਸਮ ਆਮ ਰਹੇਗਾ। 28 ਅਗਸਤ ਨੂੰ ਕਿਸੇ ਵੀ ਜ਼ਿਲ੍ਹੇ ਵਿੱਚ ਚੇਤਾਵਨੀ ਨਹੀਂ ਹੈ। ਮੌਸਮ ਸਾਫ਼ ਰਹਿਣ ਦੀ ਉਮੀਦ ਜਿਹੜੀ ਕਿ ਜਤਾਈ ਜਾ ਰਹੀ ਹੈ। ਹਾਲਾਂਕਿ 29 ਅਗਸਤ ਨੂੰ ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਵਿੱਚ ਫਿਰ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਕੁਝ ਥਾਵਾਂ ਨੂੰ ਲੈ ਕੇ ਹੋਰ ਵੀ ਅਪਡੇਟ ਜਿਹੜੀ ਕਿ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਜਿਹੜੀ ਕਿ ਚੌਕਸ ਰਹਿਣ ਦੀ ਸਲਾਹ ਦਿੱਤੀ ਹੈ। ਖਾਸ ਕਰਕੇ ਰੈੱਡ ਅਲਰਟ ਵਾਲੇ ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਬੇਹੱਦ ਜ਼ਰੂਰੀ ਕੰਮ ਤੋਂ ਇਲਾਵਾ ਘਰੋਂ ਬਾਹਰ ਨਾ ਨਿਕਲਣ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪਠਾਨਕੋਟ ਜਲੰਧਰ ਰਾਸ਼ਟਰੀ ਰਾਜਮਾਰਗ ਤੇ ਚੱਕੀ ਨਦੀ ਤੇ ਬਣਿਆ ਪੁਰਾਣਾ ਪੁਲ ਨਦੀ ਦੇ ਵਹਾਅ ਵਿੱਚ ਵਹਿ ਗਿਆ ਤੇ ਇੰਨਾ ਹੀ ਨਹੀਂ, ਨਵੇਂ ਪੁਲ ਨੂੰ ਖਤਰੇ ਵਿੱਚ ਦੇਖਦਿਆਂ ਪ੍ਰਸ਼ਾਸਨ ਨੇ ਸੁਰੱਖਿਆ ਕਾਰਨਾਂ ਕਰਕੇ ਦੇਰ ਸ਼ਾਮ ਪੁਲ ਤੇ ਆਵਾਜਾਈ ਬੰਦ ਕਰ ਦਿੱਤੀ ਹੈ। ਤੇ ਉਧਰ ਹੀ ਜੋੜਾ ਕਾਰ ਸੇਵਾ ਸੁਸਾਇਟੀ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਪ੍ਰਸ਼ਾਦ ਦੇ ਵਜੋਂ 13 ਟਨ ਭਾਜੀ ਜਿਹੜੀ ਕਿ ਤਿਆਰ ਹੋ ਰਹੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ 29 ਅਗਸਤ ਨੂੰ ਸੰਗਤਾਂ ਵੱਲੋਂ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ ਹੈ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਤੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਹਨ। ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਸਮਾਜ ਸੇਵੀ ਜਥੇਬੰਦੀਆਂ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਦੇ ਲਈ ਆਪਣੇ ਪੱਧਰ ਤੇ ਪ੍ਰਬੰਧ ਕਰ ਰਹੀਆਂ ਨੇ।
ਗੁਰਦੁਆਰਾ ਕੰਧ ਸਾਹਿਬ ਵਿਖੇ ਜੋੜਾ ਘਰ ਦੀ ਸੇਵਾ ਨਿਭਾ ਰਹੀ ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਪਿਛਲੇ 13 ਸਾਲ ਤੋਂ ਵਿਆਹ ਪੁਰਬ ਮੌਕੇ ਪ੍ਰਸ਼ਾਦ ਰੂਪੀ ਭਾਜੀ ਕੱਢੀ ਜਾਂਦੀ ਹੈ। 4 ਕੁਇੰਟਲ ਤੋਂ ਸ਼ੁਰੂ ਹੋਈ ਭਾਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਵਾਰ 13 ਟਨ ਭਾਜੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਮਿੱਠੇ ਸ਼ੱਕਰਪਾਰੇ, ਲੂਣ ਵਾਲੀਆਂ ਸੇਵੀਆਂ, ਮੱਠੀਆਂ ਤੇ ਹੋਰ ਕਈ ਪ੍ਰਕਾਰ ਦੇ ਚੀਜ਼ਾਂ ਇਸ ਦੇ ਵਿੱਚ ਸ਼ਾਮਿਲ ਹਨ ਤੇ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ। ਭਾਈ ਸਤਨਾਮ ਸਿੰਘ ਸਮਰਥ ਨੇ ਦੱਸਿਆ ਕਿ ਵਿਆਹ ਪੁਰਬ ਤੋਂ ਅਗਲੇ ਦਿਨ ਇਹ ਪ੍ਰਸ਼ਾਦ ਸੰਗਤਾਂ ਨੂੰ ਵੰਡਿਆ ਜਾਂਦਾ ਹੈ ਤੇ ਸੰਗਤਾਂ ਦੀ ਮੰਗ ਤੇ ਦੂਰ ਦੁਰਾਡੇ ਵੀ ਸੰਗਤਾਂ ਨੂੰ ਇਹ ਪ੍ਰਸ਼ਾਦ ਭੇਜਿਆ ਜਾਂਦਾ ਹੈ।
ਦਾਸ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਧ ਸਾਹਿਬ ਦੇ ਸੇਵਾਦਾਰ ਅਸੀਂ ਜੀ। ਇਹ ਭਾਜੀ ਜਿਹੜੀ ਹੈ ਪਿਛਲੇ ਕੋਈ 12-13 ਸਾਲ ਤੋਂ ਸਟਾਰਟ, ਇਸ ਤੋਂ ਵੱਧ ਹੀ ਹੋ ਗਿਆ ਹੋਣਾ ਸਮਾਂ ਜੀ, ਸਾਨੂੰ ਯਾਦ ਨਹੀਂ। ਉਸ ਤੋਂ ਪਹਿਲਾਂ ਅਸੀਂ ਆਪਾਂ 4 ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, 4 ਕੁਇੰਟਲ ਤੋਂ ਫਿਰ 8 ਕੁਇੰਟਲ ਹੋ ਗਈ, 8 ਤੋਂ 12। ਫਿਰ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੋਈ ਵੀ ਹਰ ਸਾਲ ਟਨਾਂ ਹਿਸਾਬ ਨਾਲ ਵੱਧਦੀ ਗਈ। ਜਿਸ ਤਰ੍ਹਾਂ ਪਿਛਲੇ ਸਾਲ 12 ਟਨ ਸੀ, ਐਤਕੀ 13 ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ, ਕਿ ਕਿਰਪਾ ਮਹਾਰਾਜ ਦੀ ਹੋਈ ਆ ਸਾਰੀ ਜੀ।
ਇਹ ਮਠਿਆਈ ਫਿਰ ਕਿਸ ਤਰ੍ਹਾਂ ਵੰਡੀ ਜਾਂਦੀ ਤੁਹਾਡੇ ਵੱਲੋਂ?
ਇਹ ਮਠਿਆਈ ਜੀ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਪੁਰਬ ਜਿੱਦਣ ਹੁੰਦਾ, ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਵੇਰੇ ਉਠਾਲ ਕੇ ਸਾਰੇ ਜਿਸ ਤਰ੍ਹਾਂ ਭਾਜੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਆਹ 'ਚ ਭਾਜੀ ਬੰਨ੍ਹ ਕੇ ਤੋਰੀਦਾ, ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬੰਨ੍ਹ ਕੇ ਤੋਰੀਦਾ ਜੀ।
ਕਿਹੜੀ ਸੁਸਾਇਟੀ ਵੱਲੋਂ ਬਣਦੀ?
ਆਪਣੀ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਜੀ। ਮੁੜ ਕੇ ਆਪਾਂ 3 ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸੁਸਾਇਟੀ ਤੋਂ ਭਾਜੀ ਜਿਹੜੀ ਆ ਪ੍ਰਾਪਤ ਕਰ ਸਕਦੇ ਆ, ਜਦੋਂ ਨਹੀਂ ਮਿਲੇ। ਹਾਂ, ਜਿਹੜਾ ਬਾਅਦ 'ਚ ਵੀ ਕੋਈ ਰਹਿ ਜਾਂਦਾ, ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ, ਉੱਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ।
ਪਰਿਨੀਤੀ ਤੇ ਰਾਘਵ ਚੱਢਾ, ਜਿਹਾਂ ਇਹ ਜੋੜਾ ਅਕਸਰ ਹੀ ਆਪਣੀਆਂ ਕੁਝ ਗੱਲਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਰਹਿੰਦਾ, ਪਰ ਦੱਸ ਦਿੰਦੇ ਹਾਂ ਕਿ ਜੋੜੇ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ, ਜਿਸ ਨੂੰ ਵੇਖਦਿਆਂ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਜਿਹੜੀ ਕਿ ਆ ਗਈ ਹੈ। ਦੱਸ ਦਿੰਦੇ ਹਾਂ ਕਿ ਪਰਿਨੀਤੀ ਤੇ ਰਾਘਵ ਚੱਢਾ ਦੇ ਘਰ ਜਿਹੜੀ ਕਿ ਕਿਲਕਾਰੀਆਂ ਗੂੰਜਣ ਵਾਲੀਆਂ ਨੇ ਤੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ। ਬਾਲੀਵੁੱਡ ਦੇ ਪਾਵਰ ਕਪਲਸ ਦੇ ਵਿੱਚੋਂ ਇੱਕ ਪਰਿਨੀਤੀ ਚੋਪੜਾ ਅਤੇ ਰਾਘਵ ਚੱਢਾ ਨੇ ਪ੍ਰਸ਼ੰਸਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਅਦਾਕਾਰਾ ਪਰਿਨੀਤੀ ਚੋਪੜਾ ਅਤੇ ਆਪ ਆਗੂ ਅਤੇ ਰਾਜ ਸਭਾ ਮੈਂਬਰ ਰਾਘਵ ਚੱਢਾ ਦੇ ਘਰ ਜਲਦ ਹੀ ਇੱਕ ਛੋਟਾ ਮਹਿਮਾਨ ਆਉਣ ਵਾਲਾ ਹੈ। ਜੀ ਹਾਂ, ਪ੍ਰਸ਼ੰਸਕਾਂ ਦੇ ਇੰਤਜ਼ਾਰ ਦੇ ਵਿਚਕਾਰ ਇਸ ਜੋੜੇ ਨੇ ਸੋਮਵਾਰ ਨੂੰ ਇੰਸਟਾਗ੍ਰਾਮ ਤੇ ਆਪਣੀ ਨਵੀਂ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ਖਬਰੀ ਸਾਂਝੀ ਕੀਤੀ ਹੈ। ਤਸਵੀਰ ਵੀ ਤੁਸੀਂ ਵੇਖ ਸਕਦੇ ਹੋ। ਜੋੜੇ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪਿਆਰੇ ਕੇਕ ਨਾਲ ਇੱਕ ਛੋਟੇ ਮਹਿਮਾਨ ਦੇ ਆਉਣ ਦੀ ਖਬਰ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਇੱਕ ਬਹੁਤ ਸੋਹਣਾ ਕੇਕ ਦੇਖਿਆ ਜਾ ਸਕਦਾ ਹੈ, ਜਿਸ ਤੇ ਲਿਖਿਆ ਹੋਇਆ ਹੈ 1 + 1 =3 ਅਤੇ ਬੱਚੇ ਦੇ ਪੈਰਾਂ ਦੇ ਨਿਸ਼ਾਨ ਹਨ। ਇਸ ਤੋਂ ਇਲਾਵਾ ਇਸ ਪੋਸਟ ਨਾਲ ਇੱਕ ਵੀਡੀਓ ਵੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜਿਵੇਂ ਹੀ ਪਰਿਨੀਤੀ ਰਾਘਵ ਦੀ ਇਹ ਪੋਸਟ ਪ੍ਰਸ਼ੰਸਕਾਂ ਸਾਹਮਣੇ ਆਈ ਹੈ, ਸਾਰੇ ਜੋੜੇ ਨੂੰ ਵਧਾਈਆਂ ਦੇ ਰਹੇ ਹਨ। ਦੱਸ ਦਈਏ ਕਿ ਹਾਲ ਹੀ ਵਿੱਚ ਜਦੋਂ ਰਾਘਵ ਅਤੇ ਪਰੀ ਕਪਿਲ ਸ਼ਰਮਾ ਦੇ ਸ਼ੋਅ ਤੇ ਆਏ ਸਨ ਤਾਂ ਰਾਘਵ ਨੇ ਸੰਕੇਤ ਦਿੱਤਾ ਸੀ ਕਿ ਉਹ ਜਲਦੀ ਹੀ ਕੋਈ ਖੁਸ਼ਖਬਰੀ ਸੁਣਨ ਵਾਲਾ ਹੈ। ਤਾਂ ਉਹਨਾਂ ਦੇ ਵੱਲੋਂ ਹੁਣ ਇਹ ਤਸਵੀਰ ਸਾਂਝੀ ਕਰਕੇ ਜਿਹੜਾ ਕਿ ਸਾਰਿਆਂ ਨੂੰ ਇਸ ਜਾਣਕਾਰੀ ਬਾਰੇ ਦੱਸ ਦਿੱਤਾ ਹੈ। ਖੇਡ ਜਗਤ ਤੋਂ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਕਿ ਡ੍ਰੀਮ 11 ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਏਸ਼ੀਆ ਕੱਪ 2025 ਤੋਂ ਪਹਿਲਾਂ ਡ੍ਰੀਮ 11 ਨੇ ਛੱਡੀ ਟੀਮ ਇੰਡੀਆ ਦੀ ਸਪਾਂਸਰਸ਼ਿਪ। ਜੀ ਹਾਂ, ਦੱਸ ਦਿੰਦੇ ਹਾਂ ਕਿ ਭਾਰਤ ਦੀਆਂ ਸਭ ਤੋਂ ਵੱਡੀਆਂ ਫੈਂਟਸੀ ਗੇਮਿੰਗ ਕੰਪਨੀਆਂ ਵਿੱਚੋਂ ਇੱਕ ਡ੍ਰੀਮ 11 ਨੇ ਆਨਲਾਈਨ ਗੇਮਿੰਗ ਸੰਬੰਧੀ ਨਵਾਂ ਕਾਨੂੰਨ ਬਣਨ ਤੋਂ ਬਾਅਦ ਭਾਰਤੀ ਟੀਮ ਦੇ ਜਰਸੀ ਸਪਾਂਸਰ ਏਸ਼ੀਆ ਕੱਪ 2025 ਤੋਂ ਆਪਣਾ ਨਾਮ ਵਾਪਸ ਲੈ ਲਿਆ। ਜੀ ਹਾਂ, ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ BCCI ਅਤੇ ਫੈਂਟਸੀ ਸਪੋਰਟਸ ਕੰਪਨੀ ਡ੍ਰੀਮ 11 ਦੇ ਵਿਚਕਾਰ 358 ਕਰੋੜ ਰੁਪਏ ਦਾ ਸਪਾਂਸਰਸ਼ਿਪ ਸੌਦਾ ਸਮੇਂ ਤੋਂ ਪਹਿਲਾਂ ਹੀ ਖਤਮ ਹੋ ਗਿਆ। BCCI ਸਕੱਤਰ ਦੇਵਜੀਤ ਸੈਕੀਆ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। BCCI ਦੇ ਸਕੱਤਰ ਦੇਵਜੀਤ ਸੈਕੀਆ ਨੇ ਕਿਹਾ, Online Gaming Promotion and Regulation Bill 2025 ਦੇ ਪਾਸ ਹੋਣ ਤੋਂ ਬਾਅਦ BCCI ਅਤੇ ਡ੍ਰੀਮ 11 ਆਪਣੇ ਸੰਬੰਧ ਖਤਮ ਕਰ ਰਹੇ ਹਨ। BCCI ਇਹ ਯਕੀਨੀ ਬਣਾਏਗਾ ਕਿ ਭਵਿੱਖ ਵਿੱਚ ਇਸ ਦਾ ਕਿਸੇ ਵੀ ਅਜਿਹੀ ਸੰਸਥਾ ਨਾਲ ਕੋਈ ਸੰਬੰਧ ਨਾ ਹੋਵੇ। BCCI ਦੇ ਸਕੱਤਰ ਦੇਵਜੀਤ ਸੈਕੀਆ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਬੋਰਡ ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰੇਗਾ। ਦੱਸ ਦਈਏ ਕਿ ਇਹ ਬਿੱਲ ਡ੍ਰੀਮ 11 ਵਰਗੇ ਰੀਅਲ ਮਨੀ ਵਾਲੇ ਗੇਮਿੰਗ ਪਲੇਟਫਾਰਮਾਂ ਤੇ ਪਾਬੰਦੀ ਲਗਾਉਂਦਾ ਹੈ। ਡ੍ਰੀਮ 11 ਨੇ 2023 ਵਿੱਚ BCCI ਦੇ ਨਾਲ 358 ਕਰੋੜ ਰੁਪਏ ਵਿੱਚ 3 ਸਾਲਾਂ ਦਾ ਸਪਾਂਸਰਸ਼ਿਪ ਇਕਰਾਰਨਾਮਾ ਕੀਤਾ ਸੀ। ਡ੍ਰੀਮ 11 ਦੇ ਪਿੱਛੇ ਹਟਣ ਤੋਂ ਬਾਅਦ ਇਸ ਬਾਰੇ ਕਿਆਸ ਲਗਾਏ ਜਾ ਰਹੇ ਹਨ ਕਿ ਹੁਣ ਟੀਮ ਇੰਡੀਆ ਦੀ ਜਰਸੀ ਤੇ ਕਿਸ ਕੰਪਨੀ ਦਾ ਨਾਮ ਜਿਹੜਾ ਕਿ ਦਿਖਾਈ ਦੇਵੇਗਾ। ਤਾਂ ਇਹ ਸਾਰਿਆਂ ਦੇ ਵੱਲੋਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਖਿਰਕਾਰ ਹੁਣ ਟੀਮ ਇੰਡੀਆ ਦੇ ਵੱਲੋਂ ਕਿਹੜੀ ਟੀਮ ਦੇ ਨਾਲ ਜਿਹੜਾ ਕਿ ਸਪਾਂਸਰਸ਼ਿਪ ਉਹਨੂੰ ਕਿਹੜੀ ਟੀਮ ਕਰੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕਿਹੜੇ ਵੱਡੇ ਐਲਾਨ ਜਿਹੜੇ ਕਿ ਕੀਤੇ ਜਾਂਦੇ ਨੇ। ਤੇ ਉਧਰ ਹੀ ਪਠਾਨਕੋਟ ਤੇ ਜੰਮੂ ਦੇ ਰਸਤੇ ਬੰਦ ਹੋਣ ਦਾ ਅਸਰ ਜਿਹੜਾ ਕਿ ਬਾਕੀ ਸੜਕਾਂ ਦੇ ਉੱਤੇ ਨਜ਼ਰ ਆ ਰਿਹਾ। ਦੱਸ ਦਿੰਦੇ ਹਾਂ ਕਿ ਲਗਾਤਾਰ ਜਿਹੜਾ ਕਿ ਮੀਂਹ ਪੈ ਰਿਹਾ, ਜਿਸ ਕਾਰਨ ਆਵਾਜਾਈ ਤੇ ਕਾਫੀ ਜ਼ਿਆਦਾ ਜਿਹੜਾ ਕਿ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਆਮ ਲੋਕ ਜਿਹੜੇ ਕਿ ਕਾਫੀ ਜ਼ਿਆਦਾ ਇਸ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਤੇ ਇਹ ਮੀਂਹ ਜਿਹੜਾ ਕਿ ਲਗਾਤਾਰ ਪੈ ਰਿਹਾ ਬਿਨਾਂ ਰੁਕੇ, ਤੇ ਇਸ ਦੇ ਨਾਲ ਹੀ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕਰ ਦਿੱਤਾ ਗਿਆ। ਪਰ ਇਸ ਵੇਲੇ ਇਹ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ ਕਿ ਪਠਾਨਕੋਟ ਤੇ ਜੰਮੂ ਦਾ ਰਸਤਾ ਤਾਂ ਜਿਹੜਾ ਉਸ ਰਸਤੇ ਤੇ ਸਭ ਤੋਂ ਵੱਧ ਜਿਹੜਾ ਕਿ ਅਸਰ ਦੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਤੇ ਹੋ ਰਹੀ ਲਗਾਤਾਰ ਬਾਰਿਸ਼ ਜਿੱਥੇ ਤਬਾਹੀ ਦਾ ਕਾਰਨ ਬਣ ਰਹੀ ਹੈ, ਉੱਥੇ ਹੀ ਕਈ ਪੁਲਾਂ ਤੇ ਸੜਕਾਂ ਤੇ ਵੀ ਭਾਰੀ ਬਾਰਿਸ਼ ਦਾ ਮਾੜਾ ਅਸਰ ਪਿਆ। ਪਠਾਨਕੋਟ ਦਾ ਚੱਕੀਪੁਲ ਰੋਡ ਵੀ ਬੰਦ ਕਰ ਦਿੱਤਾ ਗਿਆ ਹੈ ਤੇ ਇੱਧਰ ਜੰਮੂ ਜਾਣ ਵਾਲਾ ਇੱਕ ਹੋਰ ਰਸਤਾ ਬਮਿਆਲ ਸੜਕ ਧਸਣ ਕਾਰਨ ਬੰਦ ਹੋ ਗਿਆ, ਜਿਸ ਕਾਰਨ ਜੰਮੂ ਦਾ ਸੰਪਰਕ ਬਾਕੀ ਭਾਰਤ ਨਾਲੋਂ ਬਿਲਕੁਲ ਟੁੱਟ ਗਿਆ ਹੈ, ਜਿਸ ਕਾਰਨ ਪਠਾਨਕੋਟ ਤੇ ਜੰਮੂ ਜਾਣ ਵਾਲੀ ਆਵਾਜਾਈ ਪਠਾਨਕੋਟ ਤੋਂ ਪਿੱਛੇ ਪੈਂਦੇ ਸ਼ਹਿਰਾਂ ਵਿੱਚ ਹੀ ਰੋਕ ਦਿੱਤੀ ਗਈ ਹੈ, ਜੋ ਪਠਾਨਕੋਟ ਦੇ ਨੇੜੇ ਹਾਈਵੇ ਤੇ ਟ੍ਰੈਫਿਕ ਦਾ ਜ਼ਿਆਦਾ ਲੋਡ ਨਾ ਹੋਵੇ। ਅੰਮ੍ਰਿਤਸਰ ਵੱਲੋਂ ਆਉਣ ਵਾਲੀ ਗੱਡੀਆਂ ਵੀ ਗੁਰਦਾਸਪੁਰ ਦੇ ਬਾਰ-ਬਾਰ ਬੱਬਰੀ ਨਾਕੇ ਤੇ ਹੀ ਰੋਕੀਆਂ ਜਾ ਰਹੀਆਂ ਹਨ, ਜਿਸ ਕਾਰਨ ਬੱਬਰੀ ਨਾਕੇ ਤੇ ਕਰੀਬ 3 ਕਿਲੋਮੀਟਰ ਤੱਕ ਲੰਬਾ ਜਾਮ ਜਿਹੜਾ ਕਿ ਲੱਗ ਚੁੱਕਿਆ ਤੇ ਨਾਕੇ ਤੇ ਟਰੱਕ ਹੀ ਟਰੱਕ ਨਜ਼ਰ ਆ ਰਹੇ ਹਨ। ਦੂਜੇ ਪਾਸੇ ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਰਾਤ ਤੋਂ ਹੀ ਉਹ ਭੁੱਖੇ ਭਾਣੇ ਇੱਥੇ ਖੜੇ ਹਨ, ਇੱਥੇ ਖਾਣ ਪੀਣ ਲਈ ਵੀ ਕੁਝ ਨਹੀਂ ਮਿਲ ਰਿਹਾ ਤੇ ਕਈ ਡਰਾਈਵਰ 4-4, 5-5 ਦਿਨਾਂ ਤੋਂ ਸੜਕ ਤੇ ਹੀ ਹਨ ਅਤੇ ਦੂਰ ਰਾਜਾਂ ਤੋਂ ਆਏ ਹਨ ਤੇ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਕਿੰਨੇ ਦਿਨ ਉਹਨਾਂ ਨੂੰ ਇੱਥੇ ਰੋਕ ਕੇ ਰੱਖਿਆ ਜਾਵੇਗਾ।
आज पांचवा दिन है, आंध्रा से आ रहे हैं, कोडूर कड़पा से।
हाँ, क्या इसमें?
पपीता लदा हुआ है जम्मू का।
पपीता लग जम्मू जाना है?
जम्मू जाना।
और यहाँ पे कब से रोका हुआ है?
यहाँ से यहाँ तक तकरीबन हो गए 12 बजे रात को।
रात को 12 बजे?
रात को 12 बजे।
तो खाना वाना खाया यहाँ तो हैगा भी?
नहीं, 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 खाना इधर कहाँ मिल रहा है, चाय पानी भी नहीं मिल रहा है।
पानी भी नहीं मिल रहा है।
<laughs> चाय भी नहीं है।
क्या कहते हैं, क्या बताते हैं, ये कब छोड़ेंगे?
कोई बात नहीं, वो रात को बोल रहे थे कि सुबह 7 बजे छोड़ देंगे, अभी तक तो शाम की 7 हो रही।
तो पपीता तो खराब हो जाएगा एक दो दिन में, क्या कर?
वो तो क्या करें, अब पार्टी वाले को भी बोल दिया, अब नुकसान तो हमारा ही है, आगे जाएंगे झिक झिक वो करेगा, फिर 5-10 रुपए काटेंगे, क्या है।
ਇਹਨਾਂ ਨੂੰ ਇਹੋ ਹੀ ਪੁੱਛੇ ਨੇ ਆ ਵੀ ਜੇ ਤਾਂ ਤੁਸੀਂ ਜਾਣਾ ਭਾਜੀ ਜੰਮੂ ਸਾਈਡ ਤੇ, ਤੇ ਰਸਤਾ ਬਿਲਕੁਲ ਬੰਦ ਆ। ਬਮਿਆਲ ਵਾਲੀ ਸਾਈਡ ਤੇ ਜਿਹੜਾ ਵੀ ਜਿਹੜੀ ਸੜਕ ਹੈ ਜਿਹੜੀ ਬਹਿ ਗਈ ਆ, ਉਧਰੋਂ ਚੱਕੀਪੁਰ ਵਾਲੀ ਸੜਕ ਵੀ ਬਹਿ ਗਈ ਆ, ਤੇ ਜੇ ਕਿਸੇ ਨੇ ਮੁਕੇਰੀਆਂ ਜਾਣਾ ਤੇ ਉਹ ਜਾ ਸਕਦਾ, ਤੇ ਪਠਾਨਕੋਟ ਦੀ ਐਂਟਰੀ ਬੰਦ ਕੀਤੀ ਹੈਵੀ ਗੱਡੀ ਦੀ।
ਇਹ ਇੱਕ ਡਰਾਈਵਰ ਨੇ ਗੱਲ ਕੀਤੀ, ਕਹਿੰਦਾ ਨੰਗਲਪੁਰ ਜਾਣਾ, ਉਹਨੂੰ ਵੀ ਰੋਕ ਲਿਆ ਗਿਆ। ਉਹ ਨੰਗਲਪੁਰ ਦੇ
ਨੰਗਲਪੁਰ ਜਾਣ ਵਾਲੀ ਗੱਡੀ ਆ, ਉਹ ਵੀ ਭਾਜੀ ਬਮਿਆਲ ਤੋਂ ਚੱਕੀਪੁਰ ਥਾਣੀ ਹੋ ਕੇ ਆਉਣੀ ਆ, ਇਸ ਕਰਕੇ ਅਸੀਂ ਉਹ ਬੰਦ ਕੀਤੀ ਆ। ਜੇ ਤੇ ਉਹਨੂੰ ਕਿਹਾ ਮੁਕੇਰੀਆਂ ਥਾਣੀ ਜਾਣਾ ਤੇ ਜਾ ਸਕਦਾ, ਜੇ ਪਠਾਨਕੋਟ ਨੂੰ ਐਂਟਰੀ ਬੰਦ ਆ।
ਕੀ ਹਦਾਇਤਾਂ ਕੀ ਅਧਿਕਾਰੀਆਂ ਵੱਲੋਂ, ਕੰਟਰੋਲ ਰੂਮ ਤੋਂ ਕੀ ਨਿਰਦੇਸ਼ ਮਿਲੇ, ਕਦੋਂ ਤੱਕ ਇਹ ਰਹੇਗਾ ਬੰਦ?
ਕੰਟਰੋਲ ਰੂਮ ਵਾਲਿਆਂ ਨੂੰ ਫੋਨ ਕਰਕੇ ਪੁੱਛਿਆ ਸੀਗਾ ਜੀ ਵੀ ਇਹ ਹੈਵੀ ਜਿਹੜੀ ਗੱਡੀਆਂ ਵਹੀਕਲ ਨੇ ਪਠਾਨਕੋਟ ਜਾਣ ਦਿੱਤੀਆਂ ਜਾਣ ਕਿ ਨਾ ਜਾਣ ਦਿੱਤੀਆਂ ਜਾਣ। ਉਹ ਕਹਿੰਦੇ ਆ ਵੀ ਹੈਵੀ ਵਹੀਕਲ ਪਠਾਨਕੋਟ ਅਜੇ ਨਾ ਐਂਟਰੀ ਆਵੇ, ਕੋਈ ਜਾਮ ਬਹੁਤ ਲੱਗਾ ਰੋਡ ਤੇ, ਤੇ ਜਿਹੜੇ ਟੂ ਵੀਲਰ ਵੀ ਦੂਜੇ ਨੇ ਛੋਟੇ ਵਹੀਕਲ ਉਹ ਆਉਂਦੋ ਜੀ।
ਪਠਾਨਕੋਟ ਤੇ ਕਾਫੀ ਦੂਰ ਹੈ, ਲੋਡ ਘਟਾਉਣ ਲਈ, ਪਠਾਨਕੋਟ ਦਾ ਲੋਡ ਘਟਾਉਣ ਲਈ ਕੀਤਾ ਗਿਆ ਹੈ ਕਾਰਵਾਈ?
ਨਹੀਂ ਨਹੀਂ ਜੀ ਭਾਜੀ, ਤੁਸੀਂ ਆਮ ਜਾ ਕੇ ਵੇਖੋਗੇ, ਰੋਡ ਤਕਰੀਬਨ ਟਰੱਕ ਸਾਰੇ ਸੜਕਾਂ ਤੇ ਲੱਗੇ ਨੇ ਤੇ ਜਾਮ ਬਹੁਤ ਲੱਗਾ।
ਟ੍ਰੈਫਿਕ ਦਾ ਲੋਡ ਘਟਾਉਣ ਲਈ।
ਟ੍ਰੈਫਿਕ ਦਾ ਲੋਡ ਘਟਾਉਣ ਕਰਕੇ ਜੀ, ਟ੍ਰੈਫਿਕ ਜਾਮ ਬਹੁਤ ਜ਼ਿਆਦਾ ਹੋ ਜਾਣੀ, ਮੁੜ ਕੇ ਟ੍ਰੈਫਿਕ ਕੰਟਰੋਲ ਨਹੀਂ ਹੋਣੀ।
ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।